ਪੰਜਾਬ ਦੇ ਵਿੱਚ ਪਿਛਲੇ ਸਮੇਂ ਕਾਂਗਰਸ ਸਰਕਾਰ ਵੇਲੇ ਚੌਧਰੀ ਸੰਤੋਖ ਸਿੰਘ ਐਮਪੀ, ਹਲਕਾ ਇੰਚਾਰਜ ਚੌਧਰੀ ਬਿਕਰਮ ਸਿੰਘ ਦੇ ਯਤਨਾਂ ਸਦਕਾ ਮਾਰਕੀਟ ਕਮੇਟੀ ਗੁਰਾਇਆ ਦੇ ਚੇਅਰਮੈਨ ਦਾਰਾ ਸਿੰਘ ਵੱਲੋਂ ਲਿੱਦੜਾਂ ਤੋਂ ਪਿੰਡ ਢੰਡਵਾੜਾ ਤੱਕ ਸੜਕ ਲਈ ਗ੍ਰਾਂਟ ਜਾਰੀ ਕੀਤੀ ਗਈ, ਜਿਹਦਾ ਨੀਂਹ ਪੱਥਰ ਤੇਰਾਂ ਦਸੰਬਰ ਵੀਹ ਸੌ ਇੱਕੀ ਨੂੰ ਕਰ ਕਮਲਾਂ ਨਾਲ ਰੱਖਿਆ ਗਿਆ। ਕਾਂਗਰਸ ਦੀ ਸਰਕਾਰ ਨਾ ਆਉਣ ਕਾਰਨ ਇਹ ਸੜਕ ਨੂੰ ਅਣਦੇਖਿਆ ਕੀਤਾ ਗਿਆ। ਅੱਜ ਸੰਗਤਾਂ ਜੋ ਉੱਥੇ ਇੱਕ ਦਰਬਾਰ ਪਵਿੱਤਰ ਤੇ ਇਤਿਹਾਸਕ ਸਥਿਤ ਹੈ। ਸੰਗਤਾਂ ਤੇ ਇਲਾਕਾ ਵਾਸੀਆਂ ਨੇ ਕਿਹਾ ਕਿ ਦੋ ਸਾਲ ਤੋਂ ਵੱਟੇ ਖਿਲਰੇ ਹਨ, ਕੋਈ ਵੀ ਇਸ ਦੀ ਸਾਰ ਨਹੀਂ ਲੈ ਰਿਹਾ ਤੇ ਲਾਰੇ ਲੱਪੇ ਲਾ ਕੇ ਸੰਬੰਧਿਤ ਵਿਭਾਗ ਦੇ ਅਧਿਕਾਰੀ ਆਪਣਾ ਟਾਈਮ ਪਾਸ ਕਰ ਰਹੇ ਹਨ। ਸੰਗਤਾਂ ਨੇ ਸੰਬੰਧਿਤ ਵਿਭਾਗ ਨੂੰ ਚੇਤਾਵਨੀ ਦਿੰਦਿਆਂ ਕਿਹਾ, ਜੇਕਰ ਪੰਦਰਾਂ ਅਗਸਤ ਤੱਕ ਲੁੱਕ ਨਾ ਪਾਈ ਗਈ, ਸੰਗਤਾਂ ਤੇ ਇਲਾਕਾ ਵਾਸੀ ਧਰਨਾ ਦੇਣ ਲਈ ਮਜਬੂਰ ਹੋਣਗੇ, ਜਿਸ ਦਾ ਜ਼ਿੰਮੇਵਾਰ ਸੰਬੰਧਿਤ ਵਿਭਾਗ ਹੋਵੇਗਾ। ਜਦੋਂ ਇਸ ਸੰਬੰਧੀ ਮੰਡੀ ਬੋਰਡ ਦੇ ਅਧਿਕਾਰੀਆਂ ਨਾਲ ਸੰਪਰਕ ਕੀਤਾ ਗਿਆ, ਉਹਨਾਂ ਨੇ ਅੱਜ ਕੱਲ੍ਹ ਅੱਜ ਕੱਲ੍ਹ ਲਾਰਾ ਲੱਪਾ ਲਾਉਂਦੇ ਹੋਏ ਹੁਣ ਵੀ ਛੇ ਮਹੀਨੇ ਬਿਤਾ ਦਿੱਤੇ ਹਨ। ਇਸ ਪਵਿੱਤਰ ਦਰਬਾਰ ਤੇ ਉੱਨੀ ਵੀਹ ਅਗਸਤ ਨੂੰ ਜੋ ਸਾਲਾਨਾ ਜੋੜ ਮੇਲਾ ਕਰਵਾਇਆ ਜਾਂਦਾ ਹੈ। ਸੰਗਤਾਂ ਨੇ ਕਿਹਾ, ਜੇਕਰ ਸਰਕਾਰਾਂ ਵੱਲੋਂ ਦਰਬਾਰ ਸੜਕ ਨਹੀਂ ਬਣੀ ਤਾਂ ਕੀ ਕਰਨਗੀਆਂ। ਕੈਮਰਾਮੈਨ ਸਿੰਘ ਨਾਲ ਡਿੰਪਲ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।